ਕਿਹਾ ਸੀ ਪੰਜ ਖਾ ਗਿਆ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜੀ ਹੈਗੀ ਆ ਉਹ ਇੱਕ ਰੇਲ ਰੋਕੋ ਯਾਤਰਾ ਦੀ ਰੇਲ ਰੋਕਣ ਦੀ ਜਿਹੜੀ ਹੈਗੀ ਉਹ ਗੱਲ ਕਹਿ ਦਿੱਤੀ ਗਈ ਹੈ। ਕੱਲ ਨੂੰ ਜਿਹੜਾ ਹੈਗਾ ਹੈ ਉਹ ਪੂਰੇ ਪੰਜਾਬ ਦੇ ਵਿੱਚ ਰੇਲਾਂ ਜਿਹੜੀਆਂ ਨੇ ਉਹ ਰੋਕੀਆਂ ਜਾਣਗੀਆਂ। ਗੱਲਬਾਤ ਕਰਨ ਲਈ ਉਗਰਾਹਾਂ ਸਾਹਿਬ ਸਾਡੇ ਨਾਲ। ਪਰ ਸਾਹਿਬ, ਤੁਸੀਂ ਅੱਜ ਜਿਹੜਾ ਹੈਗਾ ਐਲਾਨ ਕਰ ਦਿੱਤਾ ਕਿ ਕੱਲ ਜਿਹੜਾ ਹੈਗਾ ਰੇਲਾਂ ਰੋਕੀਆਂ ਜਾਣਗੀਆਂ।
ਹਾਂ,
ਪੰਜਾਬ ਦੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਰੇਲਾਂ ਰੋਕੀਆਂ?
ਦੇਖੋ, ਮਾਲਵੇ ਦੇ ਵਿੱਚ ਤਿੰਨ ਚਾਰ ਥਾਵਾਂ ਤੇ ਰੋਕਣੀਆਂ ਨੇ, ਮਾਝੇ ਦੇ ਵਿੱਚ ਇੱਕ ਦੋ ਥਾਵਾਂ ਤੇ ਰੋਕਣੀਆਂ ਨੇ, ਸੱਤ ਥਾਵਾਂ ਤੇ ਕੁੱਲ ਸੱਤ ਥਾਵਾਂ ਤੇ ਅਸੀਂ ਰੇਲ ਰੋਕੋ ਪ੍ਰੋਗਰਾਮ ਕਰ ਰਹੇ
ਇਹ ਲਗਾਤਾਰ ਜੋ ਹੁਣ ਕਿਉਂਕਿ ਦੁਬਾਰਾ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਦੇ ਉੱਤੇ ਹੁਣ ਜਾ ਬੈਠੇ ਨੇ, ਜੋ ਹੁਣ ਲਗਾਤਾਰ ਜਿਹੜਾ ਹੈਗਾ ਉਹ ਸਿੱਟਾ ਨਿਕਲ ਕੇ ਆ ਰਿਹਾ, ਜਿਵੇਂ ਗੋਲੀਆਂ ਚਲਾਈਆਂ ਗਈਆਂ, ਅਥਰੂ ਗੈਸ, ਜਿਵੇਂ ਪਹਿਲਾਂ ਦੂਸਰੇ ਗੈਸ ਸੀਗੇ, ਹੁਣ ਤਾਂ ਜੋ ਜਾਨਵਰਾਂ ਦੇ ਉੱਤੇ ਸਿੱਟੇ ਜਾ ਰਹੇ ਉਹ ਅਥਰੂ ਗੈਸ ਵੀ ਸਿੱਟੇ ਜਾ ਰਹੇ ਨੇ, ਉਹ ਕਿਵੇਂ ਤੁਸੀਂ ਸਿਨੈਰੀਓ ਪੂਰਾ ਦੇਖਦੇ ਹੋ?
ਹਾਂ। ਅਸੀਂ ਬਹੁਤ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ ਸਰਕਾਰ ਦੀ ਇਸ ਕਾਰਵਾਈ ਦੀ। ਇੰਨੇ ਜ਼ਬਰ ਦੀ, ਜਿਹੜਾ ਜ਼ਬਰ ਕਰ ਰਿਹਾ, ਧੱਕਾ ਕਰ ਰਿਹਾ, ਇਹਦੀ ਨਿੰਦਿਆ ਕਰਦੇ ਹਾਂ। ਬਾਰ-ਬਾਰ ਤੁਹਾਡੇ ਜਰੀਏ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਸਰਕਾਰ ਤੱਕ। ਸਰਕਾਰ ਹੋਸ਼ 'ਚ ਆਵੇ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਲੋਕਾਂ ਵਾਸਤੇ ਹੈ, ਇਸ ਤਰ੍ਹਾਂ ਦੇ ਧੱਕੇ ਬਰਦਾਸ਼ਤ ਨਹੀਂ ਹੋਣੇ।
ਅੱਛਾ, ਅੱਜ ਤੁਸੀਂ ਜਿਹੜਾ ਹੈਗਾ ਐਸਕੇਐਮ ਦੀ ਮੀਟਿੰਗ ਦੇ ਵਿੱਚ ਆਏ ਹੈਗੇ ਹੋ, ਕੀ ਤੁਸੀਂ ਜਿਹੜਾ ਮੰਗ ਲੈ ਕੇ ਆਏ ਸੀ?
ਅਸੀਂ ਬੇਨਤੀ ਕਰਨ ਆਏ ਸੀ ਵੀ ਆਪਾਂ ਜਿਹੜਾ ਇਹ ਅੰਦੋਲਨ ਹੈ ਇਹਨੂੰ ਕੋਆਰਡੀਨੇਟ ਕਰੀਏ, ਮੰਗਾਂ ਜਾਇਜ਼ ਨੇ, ਜਿਹੜਾ ਸਰਕਾਰ ਦਾ ਧੱਕਾ ਦਾ ਵਿਰੋਧ ਕਰੀਏ, ਉਹਦੀ ਅਸੀਂ ਬੇਨਤੀ ਲੈ ਕੇ ਆਏ ਹਾਂ। 32 ਜਥੇਬੰਦੀਆਂ 'ਚ ਅਸੀਂ ਇਹਨਾਂ ਨੂੰ ਮਿਲੇ ਹਾਂ ਤੇ ਕਹਿ ਕੇ ਆਪਦੀ ਗੱਲ ਕਹਿਣੀ।
ਕੀ ਕਿਹਾ ਇਹਨਾਂ ਨੇ, ਕੀ ਫੈਸਲਾ?
ਉਹ ਕਹਿੰਦੇ ਅਸੀਂ ਵਿਚਾਰ।
ਆਖਰੀ ਪ੍ਰਸ਼ਨ ਹੈ, ਕੀ ਪੰਜਾਬ ਸਰਕਾਰ ਵੱਲੋਂ ਜੋ ਕੁਝ ਗੱਲਾਂ ਹੁਣ ਕਹੀਆਂ ਜਾ ਰਹੀਆਂ ਨੇ ਜਾਂ ਫਿਰ ਕੇਂਦਰ ਵੱਲੋਂ ਕਿਹਾ ਜਾ ਰਿਹਾ ਕਿ ਮੀਟਿੰਗ ਦੀ ਅਸੀਂ ਗੱਲ ਕਹੀ ਹੈ ਪਰ ਕਿਸਾਨ ਨਹੀਂ ਮੰਨ ਰਹੇ ਮੀਟਿੰਗ ਦੇ ਲਈ?
ਦੇਖੋ, ਕਿਸਾਨ ਤਾਂ ਮੰਨਣਗੇ ਜੇ ਉਹਨਾਂ ਨੂੰ ਵਾਜਬੀਅਤ ਲੱਗਦੀ ਤਾਂ ਉਹੀ ਸਵਾਲ ਦੱਸ ਸਕਦੇ ਨੇ। ਜਿਹੜੀ ਕਿਸਾਨ ਨਾਲ ਗੱਲਬਾਤ ਬੈਠਦੇ ਨੇ, ਸਰਕਾਰ ਕਿੰਨਾ ਕੁ ਮੰਨੀ ਹੈ ਤਾਂ ਉਹ ਉਹਨਾਂ ਤੇ ਸਵਾਲ ਹੈ, ਉਹਨਾਂ ਨੂੰ ਹੀ ਪਤਾ ਕੀ ਮੰਨੇ ਨੇ ਕੀ ਨਹੀਂ ਮੰਨੇ।
ਖੇਤੀ ਮੰਤਰੀ ਤਾਂ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਨੂੰ ਬੁਲਾ ਰਹੇ ਹਾਂ, ਕਿਸਾਨ ਆ ਕੇ ਗੱਲਬਾਤ ਕਰਨ, ਬਾਰਡਰਾਂ ਤੇ ਕਿਉਂ ਬੈਠੇ ਨੇ?
ਤਿੰਨ ਰਾਊਂਡ ਤੇ ਤਾਂ ਉਹਨਾਂ ਨੇ ਗੱਲਬਾਤ ਕਰ ਲਈ, ਹੁਣ ਤੱਕ ਕੋਈ ਗੱਲ ਦਾ ਸਿੱਟਾ ਨਹੀਂ ਨਿਕਲਿਆ। ਜੇ ਸਿੱਟਾ ਨਿਕਲਦਾ ਹੋ ਜਾਣਗੇ ਕਿਸਾਨ ਤਾਂ।
ਠੀਕ, ਸ਼ੁਕਰੀਆ। ਤਾਂ ਬਿਲਕੁਲ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜਾ ਹੈਗਾ ਹੈ ਉਹ ਕੱਲ ਨੂੰ ਰੇਲ ਜਿਹੜੀ ਹੈਗੀ ਹੈ ਪੂਰੇ ਪੰਜਾਬ ਦੇ ਵਿੱਚ ਰੇਲਾਂ ਜਿਹੜੀਆਂ ਨੇ ਉਹ ਰੋਕਣ ਦਾ ਐਲਾਨ ਕਰ ਦਿੱਤਾ ਹੈ ਤੇ ਐਸਕੇਐਮ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਉਹਨਾਂ ਦੇ ਨਾਲ ਵੀ ਜਿਹੜਾ ਹੈਗਾ ਹੈ ਉਹ ਵਾਰਤਾਲਾਪ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਵੀ ਸਾਥ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਆ ਕੇ ਮੰਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਐਸਕੇਐਮ ਇਹਨਾਂ ਦੇ ਨਾਲ ਜਾ ਕੇ ਜਿਹੜਾ ਹੈਗਾ ਉਹ ਰੇਲਾਂ ਰੋਕਦੀ ਹੈ ਜਾਂ ਫਿਰ ਕੋਈ ਜਿਹੜੀ ਹੈ ਇਹਨਾਂ ਵੱਲੋਂ ਰਣਨੀਤੀ ਬਣਾਈ ਜਾਂਦੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.
ਕਰੋ।